ਗੁੱਡ ਮਾਰਨਿੰਗ ਜੀ। ਤੇ ਲਓ ਜੀ, ਇੱਧਰ ਆਪਣੀ ਚਾਹ ਰੈਡੀ ਹੋ ਗਈ ਤੇ ਇੱਧਰ ਆਪਾਂ ਨੇ ਨਾਲ ਨਾ ਜਿਹੜੇ ਆਹ ਫੁੱਲ ਮਖਾਣੇ ਨੇ, ਇਹਨਾਂ ਨੂੰ ਆਪਾਂ ਫਰਾਈ ਕਰ ਲਿਆ ਥੋੜ੍ਹੇ ਜਿਹੇ। ਤੇ ਇੱਧਰ ਗਾੜ੍ਹੀ ਜਿਹੀ ਚਾਹ ਬਣਾਈ ਮੇਰੀ ਤੇ ਦਮਨ ਦੀ। ਅਵਤਾਰ ਚਾਹ ਨਹੀਂ ਪੀਂਦੇ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਤੇ ਚਲੋ ਜੀ, ਵਲੌਗ ਆਪਾਂ ਕਰਦੇ ਹਾਂ ਕੰਟੀਨਿਊ, ਬਣੇ ਰਹੋ ਵਲੌਗ 'ਚ। ਆ ਚਾਹ ਪੁਣਦੀ ਹੈ। ਅੱਜ ਮੇਰਾ ਚਾਹ ਪੀਣ ਨੂੰ ਦਿਲ ਕਰ ਰਿਹਾ ਸੀ, ਮੈਨੂੰ ਜ਼ੁਕਾਮ ਜਿਹਾ ਹੋ ਰਿਹਾ ਥੋੜ੍ਹਾ ਥੋੜ੍ਹਾ, ਜਿਵੇਂ ਆਪਾਂ ਗਰਮ ਸਰਦ ਹੋ ਜਾਂਦੇ ਹਾਂ ਨਾ, ਤਾਂ ਕਰਕੇ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆਂ ਜੀ। ਤੇ ਇੱਧਰ ਚਾਹ ਬਣ ਗਈ ਆਪਣੀ ਤੇ ਆਪਾਂ ਵਲੌਗ ਸ਼ੁਰੂ ਕਰਤਾ। ਤੇ ਚਾਹ ਅੱਜ ਮੈਂ ਤਾਂ ਪੀਣ ਲੱਗੀ ਆ ਕਿ ਮੈਨੂੰ ਥੋੜ੍ਹਾ ਜਿਹਾ ਨਾ ਜ਼ੁਕਾਮ ਜਿਹਾ ਲੱਗ ਰਿਹਾ, ਜ਼ੁਕਾਮ ਦੀ ਸ਼ਿਕਾਇਤ ਆ। ਜਿਵੇਂ ਮੈਂ ਨਾ ਫਟਾਫਟ ਕੰਮ ਕਰਕੇ ਰੋਟੀ ਰੂਟੀ ਬਣਾ ਕੇ ਤੇ ਏਸੀ ਥੱਲੇ ਚਲੀ ਗਈ ਤੇ ਉਹਦੇ ਨਾਲ ਗਰਮ ਸਰਦ ਹੋ ਗਿਆ। ਤੇ ਮੈਂ ਕਿਹਾ ਚਲ ਥੋੜ੍ਹੀ ਜਿਹੀ ਚਾਹ ਬਣਾ ਕੇ ਪੀਂਦੇ ਆ ਤੇ ਬਾਕੀ ਦੇਖਦੇ ਹਾਂ ਰਾਤ ਨੂੰ ਦਵਾਈ ਦਵੂਈ ਲੈਂਦੇ ਹਾਂ, ਨਹੀਂ ਜ਼ਿਆਦਾ ਵਿਗੜ ਗਿਆ ਕੰਮ ਖਰਾਬ ਹੋ ਜਾਂਦਾ। ਮੈਨੂੰ ਫਿਰ ਛਿੱਕਾਂ ਹੀ ਬਹੁਤ ਜ਼ਿਆਦਾ ਆਉਂਦੀਆਂ ਨੇ। ਤੇ ਚਲੋ ਜੀ, ਇੱਧਰ ਚਾਹ ਬਣ ਗਈ ਆਪਣੀ ਤੇ ਬਣੇ ਰਹੋ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵਲੌਗ ਆਪਾਂ ਕਰਦੇ ਹਾਂ ਕੰਟੀਨਿਊ। ਮੇਰੀ ਤੇ ਦਮਨ ਦੀ ਚਾਹ ਹੈ। ਆਪਾਂ ਚਾਹ ਦੇ ਵਿੱਚ ਇਲਾਚੀਆਂ ਲੂਚੀਆਂ ਪਾ ਕੇ ਘੈਂਟ ਜਿਹੀ ਬਣਾਈ ਹੈ। ਦਮਨ ਵੀ ਮੇਰਾ ਪੁੱਤ ਕਦੇ ਕਦੇ ਪੀ ਲੈਂਦਾ। ਬਸ। ਚਲੋ ਜੀ, ਚਾਹ ਆਪਣੀ ਰੈਡੀ ਹੈ। ਕਰੋ ਇੰਜੋਏ ਤੁਸੀਂ ਵੀ ਤੇ ਨਾਲੇ ਵਲੌਗ ਨੂੰ ਇੰਜੋਏ ਕਰੋ, ਨਾਲ ਚਾਹ ਇੰਜੋਏ ਕਰੋ। ਦਮਨ ਸਾਡਾ ਸੁੱਤਾ ਪਿਆ। ਦਮਨ, ਲਓ ਚਾय। ਅੱਜ ਮੈਂ ਬਣਾਈ ਚਾਹ, ਨਹੀਂ ਤਾਂ ਤੁਸੀਂ ਬਣਾਉਂਦੇ ਹੁੰਦੇ ਹੋ ਨਾ।
ਹਾਂਜੀ।
ਮੈਂ ਨਾਲ ਥੋੜ੍ਹੇ ਜਿਹੇ ਆਹ ਕਰਤੇ, ਥੋੜ੍ਹਾ ਲੂਣ ਪਾਇਆ, ਕਾਲੀ ਮਿਰਚ ਨਹੀਂ ਪਾਈ ਅੱਜ। ਹੁਣ ਬੈਠਾ ਨੇਲ ਪੇਂਟ ਲਾ ਰਿਹਾ, ਮੈਂ ਵੀ ਲਾਣਾ ਦਮਨ ਅੱਜ ਨੇਲ ਪੇਂਟ, ਠੀਕ ਹੈ? ਆਹ ਦੇਖ, ਨਾ ਲਾਇਆ ਨਹੀਂ ਹੈਗਾ, ਮੇਰੇ ਰੰਗ ਬਰੰਗੀ ਲੱਗੀ, ਅੱਜ ਲਾਨੀ ਆ ਮੈਂ। ਦਮਨ, ਕੀ ਹਾਲਤ ਬਣਾਈ ਸੌਂ ਸੌਂ ਕੇ? ਤੂੰ ਤੇ ਸੁੱਤੀ ਹੈ ਕਿ ਲੜੀ ਹੈ? ਹੈਂ?
ਸੁੱਤਾ ਮਤਲਬ ਲੜਨਾ।
ਹਾਂ। ਆ ਮੇਰਾ ਪਰਸ ਵਿਚਾਰਾ ਨਾ ਕੱਲ੍ਹ ਦਾ ਇੱਥੇ ਹੀ ਟੰਗਿਆ ਪਿਆ, ਜਦੋਂ ਦੇ ਬਾਜ਼ਾਰੋਂ ਆਏ, ਇਹਨੂੰ ਕਿਸੇ ਨੇ ਲਾਹ ਕੇ ਰੱਖਿਆ ਹੀ ਨਹੀਂ, ਹਿੰਮਤ ਨਹੀਂ ਪਈ ਇਹਨੂੰ ਅਲਮਾਰੀ 'ਚ ਰੱਖਣ ਦੀ। ਹਾਂ, ਕਦੇ ਵੀ ਪਲਾਨ ਬਣ ਸਕਦਾ ਆਪਣਾ ਜਾਣ ਦਾ, ਤਾਂ ਕਰਕੇ ਨਹੀਂ ਅਸੀਂ ਲਾਇਆ ਇਹਨੂੰ। ਚਲਾ ਵਿਹਲਾ ਜਿਹਾ ਟਾਈਮ ਹੈ, ਅੱਜ ਸਬਜ਼ੀ ਨਹੀਂ ਬਣਾਣੀ ਹੈ, ਸਬਜ਼ੀ ਬਣੀ ਹੋਈ ਹੈ ਤਾਂ ਕਰਕੇ, ਨਹੀਂ ਤਾਂ ਕਿੱਥੇ। ਅੱਜ ਨਾ ਮੈਂ ਚਾਹ ਪੀ ਲਈ ਜੀ, ਅਸੀਂ ਚਾਹ ਪੀ ਲਈ, ਫ੍ਰੀ ਹੋ ਗਏ ਹਾਂ। ਆਹ ਹੱਥ ਤੇ ਮੈਂ ਨੇਲ ਪੇਂਟ ਬਹੁਤ ਘੱਟ ਲਾਨੀ ਆ, ਜਿਵੇਂ ਕਦੇ ਕਦੇ ਹੀ ਹੈ ਲਾ ਲਈ। ਤੇ ਅੱਜ ਲਾਈ ਆਪ ਹੀ ਤੇ ਸਾਈਡਾਂ ਵੀ ਲਿਬੜ ਗਈਆਂ।
ਲੈਫਟ ਹੈਂਡ, ਰਾਈਟ ਹੈਂਡ ਤੇ ਲਾਈ ਹੈ ਨਾ ਫਿਰ ਲੈਫਟ ਹੈਂਡ ਨਾਲ।
ਨੇਲ ਆਪਣੇ ਨਾ ਅੱਜ ਉਹਨਾਂ ਦੀ ਕੀਤੀ ਸੀ, ਕੇਅਰ ਕੀਤੀ ਸੀ ਅੱਜ। ਤੇ ਅੱਜ ਮੈਂ ਸਕਿਨ ਕੇਅਰ ਵੀ ਕੀਤਾ ਸੀ ਸਵੇਰੇ ਸਵੇਰੇ ਉੱਠ ਕੇ। ਬੜਾ ਮੈਂ ਆਪਣੇ ਆਪ ਨੂੰ ਕਹਿੰਦੀ ਕਿ ਹਾਂ ਮੈਂ ਡੇਲੀ ਕਰਿਆ ਕਰਾਂ, ਪਰ ਹੁੰਦਾ ਨਹੀਂ ਹੈਗਾ, ਬਸ ਹੋਰ ਹੀ ਕੰਮਾਂ 'ਚ ਲੱਗ ਜੀਦਾ। ਹੁਣ ਦਮਨ ਨੂੰ ਛੁੱਟੀਆਂ ਹੋਈਆਂ ਤੇ ਥੋੜ੍ਹਾ ਜਿਹਾ ਫ੍ਰੀ ਹੈ। ਦਮਨ ਦੇ ਅਜੇ ਟਿਊਸ਼ਨ ਲੱਗ ਰਹੇ, ਟਿਊਸ਼ਨ ਕਰਕੇ ਦਮਨ ਨੂੰ ਸਵੇਰੇ ਜਾਣਾ ਪੈਂਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹੁਣ ਆਪਣੇ ਵੱਲ ਧਿਆਨ ਦੇਵਾਂਗੇ। ਤੇ ਅੱਜ ਮੈਨੂੰ ਬੜਾ ਹੀ ਸ਼ੌਂਕ ਚੜ੍ਹਿਆ ਕਿ ਅੱਜ ਮੈਂ ਨੇਲ ਪੇਂਟ ਲਾਣਾ, ਤੇ ਲਾ ਵੀ ਮੈਂ ਨੇਲ ਪੇਂਟ ਰਹੀ ਹਾਂ ਰੈੱਡ ਕਲਰ ਦਾ, ਇਹ ਮੇਰਾ ਫੇਵਰੇਟ ਕਲਰ ਆ।
ਦੇਖੀ ਦਮਨ, ਇੱਥੇ ਵਧੀਆ ਲੱਗਿਆ? ਇਹ ਰਾਈਟ ਹੈਂਡ ਤੇ ਤਾਂ ਵਧੀਆ ਲੱਗਦਾ। ਨਾ, ਮੈਂ ਰਾਈਟ ਹੈਂਡ ਤੇ ਲਾਇਆ ਸੱਚ, ਲੈਫਟ ਹੈਂਡ ਤੇ ਥੋੜੀ ਲਾਇਆ।
ਲੈਫਟ ਹੈਂਡ ਤੇ ਵਧੀਆ ਲੱਗਦਾ ਰਾਈਟ ਹੈਂਡ ਤੋਂ।
ਲੈਫਟ ਹੈਂਡ ਤੇ ਵਧੀਆ ਲੱਗਦਾ, ਲੈਫਟ ਹੈਂਡ ਤੇ ਲਾਇਆ। ਰਾਈਟ ਹੈਂਡ ਤੇ ਲੈਫਟ ਹੈਂਡ ਨਾਲ ਲਾਇਆ।
ਨਹੀਂ, ਰਾਈਟ ਹੈਂਡ ਤੇ ਨਹੀਂ, ਲੈਫਟ ਹੈਂਡ ਤੇ ਰਾਈਟ ਹੈਂਡ ਨਾਲ ਲਾਇਆ।
ਹਾਂ, ਤੇ ਇਹੀ ਮੈਂ ਵੀ ਕਿਹਾ।
ਤੁਸੀਂ ਉਲਟ ਕਿਹਾ, ਤੁਸੀਂ ਵਲੌਗ 'ਚ ਦੇਖਿਓ ਹੁਣ।
ਅੱਛਾ, ਚੱਲ ਠੀਕ ਹੈ। ਨਹੀਂ, ਮੈਂ ਇਹੀ ਕਹਿ ਰਹੀ ਹਾਂ, ਮੈਨੂੰ ਪਤਾ, ਮੈਂ ਕਹਿਤਾ ਸੀ ਮੈਂ ਲੈਫਟ ਹੈਂਡ ਤੇ ਲਾਇਆ।
ਹਾਂ।
ਨਹੀਂ, ਮੈਂ ਰਾਈਟ ਹੈਂਡ ਤੇ ਲਾਇਆ।
ਉਹ ਲੈਫਟ ਹੈਂਡ ਤੇ ਹੀ ਲਾਇਆ ਤੁਸੀਂ।
ਆ ਹੁਣ ਲੈਫਟ ਤੇ ਲਾ ਰਹੀ ਹਾਂ, ਪਹਿਲਾਂ ਤੇ ਮੈਂ ਰਾਈਟ ਤੇ ਲਾਇਆ ਨਾ।
ਹਾਂ, ਫਿਰ ਤੁਸੀਂ ਮਮਾ ਪਹਿਲਾਂ ਦੀ ਨਹੀਂ ਗੱਲ ਕੀਤੀ, ਹੁਣ ਦੀ ਕੀਤੀ ਹੈ ਨਾ ਕਿ ਲੈਫਟ ਹੈਂਡ ਤੇ ਵਧੀਆ ਲੱਗਦਾ। ਤੁਸੀਂ ਕਿਹਾ ਰਾਈਟ ਹੈਂਡ ਤੇ ਵਧੀਆ ਲੱਗਦਾ ਲੈਫਟ ਹੈਂਡ ਨਾਲ, ਐਵੇਂ ਕਿਹਾ ਸੀ।
ਚਲੋ ਜੀ, ਗਲਤੀ ਨਾਲ ਮਿਸਟੇਕ ਹੋ ਗਈ।
ਗੱਲ ਹੀ ਨਿਬੇੜਤੀ ਮਮਾ ਨੇ।
ਹੋਰ ਗੱਲ ਹੀ ਨਿਬੇੜਤੀ, ਜਦੋਂ ਹੁਣ ਉਲਝ ਹੀ ਗਏ ਆ ਤਾਂ ਫਿਰ ਕੀ ਕਰੀਏ?
ਮੇਰੇ ਨੇਲਸ ਦੇਖੋ ਗਾਇਸ।
ਦਮਨ, ਛੱਡ ਦੇ ਲੈਪਟਾਪ।
ਫੋਕਸ ਨਹੀਂ ਮਾਰ ਰਿਹਾ।
ਸਾਡਾ ਏਸੀ ਬਹੁਤ
ਕਿੰਨੇ ਗੰਦੇ ਲੱਗ ਰਹੇ।
ਆ ਜਾ। ਮੈਂ ਵੀ ਕਿਸੇ ਦਿਨ ਜਾ ਕੇ ਨਾ ਪਾਰਲਰ ਨੇਲ ਐਕਸਟੈਂਸ਼ਨ ਕਰਾ ਕੇ ਆਉਣਾ।
ਮੈਨੂੰ ਵੀ ਲੈ ਜਾਓ।
ਜਿੱਥੇ ਕਿਤੇ ਮੈਨੂੰ ਵੀ ਲੈ ਜਾਓ, ਮੈਨੂੰ ਵੀ ਲੈ ਜਾਓ। ਤੁਹਾਡੀ ਉਮਰ ਹੈ?
ਉਮਰ ਕਦੋਂ ਹੋਣੀ ਆ, ਉਹਨਾਂ ਤੱਕ ਪਤਾ ਨਹੀਂ ਆਪਾਂ ਕਿ ਰੱਬ ਨੇ ਕੀ ਕਰ ਦੇਣਾ।
ਕੀ ਕਰ ਦੇਣਾ ਰੱਬ ਨੇ, ਕੀ ਕਰ ਦੇਣਾ। ਦੇਖ ਦਮਨ, ਵਧੀਆ ਲੱਗ ਰਹੀ। ਇਹ ਸੁੱਕ ਜੇ ਫਿਰ ਦੂਜਾ ਕੋਟ ਲਾ ਦੂੰਗੀ। ਇੰਨੀ ਗਰਮੀ ਹੋਈ ਪਈ, ਫਿਰ ਵੀ ਮੇਰੇ ਹੱਥ ਪਤਾ ਨਹੀਂ ਕਾਹਤੋਂ ਡਰਾਈ ਗਏ। 24 ਘੰਟੇ ਮੈਨੂੰ ਲੱਗਦਾ ਏਸੀ ਊਸੀ ਕੂਲਰਾਂ ਥੱਲੇ ਬੈਠੇ ਰਹਿੰਦੇ ਆ ਤਾਂ ਕਰਕੇ। ਤੇ ਅੱਜ ਅਸੀਂ ਪਹਿਲਾਂ ਕੂਲਰ ਲਾਇਆ ਕਿ ਕੂਲਰ ਲਾ ਕੇ ਪੈਂਦੇ ਆ, ਕੂਲਰ ਨੇ ਤੇ ਹਵਾ ਹੀ ਨਹੀਂ ਫਿਰ ਏਸੀ ਲਾਣਾ ਪਿਆ ਹਾਰ ਕੇ ਸਾਨੂੰ।
ਫਿਰ ਏਸੀ ਲਾਇਆ।
ਲੈ ਦਮਨ, ਦੂਜੀ ਵਾਰ ਲਾ ਲਿਆ ਡਾਰਕ। ਇਸ ਤੋਂ ਬਾਅਦ ਮੈਂ ਲਾਣਾ ਪੈਰਾਂ ਤੇ।
ਆਪਾਂ ਨੇਲ ਪੇਂਟ ਨੂੰ ਵੈਸੇ ਬੁੱਲ੍ਹਾਂ ਤੇ ਵੀ ਲਾ ਸਕਦੇ ਹਾਂ ਨਾ?
ਆਹੋ, ਉਹ ਨਾਲ ਹੀ ਚਿਪਕ ਜਾਣਾ, ਖਰਾਬ ਹੋ ਜਾਣਾ। ਇਹਦੇ ਚ ਉਹ ਹੁੰਦਾ, ਕੈਮੀਕਲ ਹੁੰਦਾ ਇਹਦੇ ਚ, ਲਿਪਸ ਖਰਾਬ ਹੋ ਜਾਂਦੇ। ਲੱਥਣਾ, ਪਰਮਾਨੈਂਟ ਲਿਪਸਟਿਕ ਲਾਣੀ ਤਾਂ ਇਹ ਲਾ ਲਓ।
ਨਹੀਂ, ਫਿਰ ਆਪਾਂ ਨੇਲ ਪੇਂਟ ਰਿਮੂਵਰ ਨਾਲ ਰਿਮੂਵ ਵੀ ਕਰ ਸਕਦੇ ਹਾਂ।
ਹਾਂ, ਬੜੇ ਸੋਹਣੇ ਕੰਮ ਨੇ ਨਾ, ਵਾਹ ਤੇਰੇ ਦਮਨ। ਲਓ ਜੀ, ਆਪਣਾ ਨੇਲ ਪੇਂਟ। ਚਲੋ ਦਮਨ, ਹੁਣ ਟਾਈਮ ਹੋ ਗਿਆ ਕਾਫੀ ਤੇ ਆਪਾਂ ਕਰੀਏ ਕੰਮ ਧੰਦਾ।
ਗੁਰਦੁਆਰੇ ਨਹੀਂ ਜਾਣਾ?
ਗੁਰਦੁਆਰੇ ਚੱਲਦੇ ਆ। ਦੇਖ, ਸਹੀ ਹੈ?
ਹੁਣ ਮੈਂ ਪੈਰਾਂ ਤੇ ਲਾ ਲਾਂ, ਮੇਰੇ ਪੈਰ ਦਾ ਇੱਕ ਇੱਕ ਦਾ ਤੇ ਲਾਤੀ ਆ। ਚਾਦਰ ਲਾਈਟ ਜਿਹੀ ਹੈ, ਮੈਨੂੰ ਐ ਕਿਤੇ ਇਹਦੇ ਤੇ ਨਾ ਡੁੱਲ ਜੇ।
ਤੁਸੀਂ ਉਹ ਨਾ ਬੈੱਡ ਸ਼ੀਟ ਤੇ ਲਾ ਦਿਓ।
ਮੈਨੂੰ ਵੀ ਐਂ ਹੀ ਹੈ, ਮੈਂ ਵੀ ਤੇ ਇਹੀ ਕਹਿ ਰਹੀ ਹਾਂ।
ਉਹਨੂੰ ਸੁੱਕ ਲੈਣ ਤੋਂ ਫਿਰ ਲਾ ਲਿਓ।
ਬਸ ਉਹ ਪਰਲਾ ਤੇ ਸੁੱਕ ਗਿਆ। ਦਮਨ ਨੂੰ ਕਹਿ ਰਹੀ, ਫਟਾਫਟ ਆ ਚੱਕ ਦੇ ਪੁੱਤ, ਬੈੱਡ ਸ਼ੀਟਾਂ ਵਿਛਾ ਦੇ ਤੇ ਆ ਜਿਹੜੀਆਂ ਗਰਮ ਚਾਦਰਾਂ ਇਹਨਾਂ ਨੂੰ ਫਰਿੱਜ 'ਚ ਰੱਖ ਆ। ਐ ਤੇ ਕਿਹਾ ਨਹੀਂ, ਐ ਤੇ ਕਿਹਾ ਨਹੀਂ ਅਲਮਾਰੀ 'ਚ ਰੱਖਿਆ, ਐ ਕਿਹਾ ਫਰਿੱਜ 'ਚ ਰੱਖਿਆ।
ਮੈਂ ਫਰਿੱਜ 'ਚ ਹੀ ਰੱਖ ਕੇ ਆਉਂਗੀ। ਕਈ ਵਾਰੀ ਐਂ ਹੁੰਦਾ ਦਿਮਾਗ ਇੱਧਰ ਉੱਧਰ।
ਹੋਰ ਜਿਹੜੀ ਚੀਜ਼
ਤੁਸੀਂ ਕਿੰਨੀ ਵਾਰੀ ਕਿਹਾ ਅਲਮਾਰੀ ਨੂੰ ਫਰਿੱਜ?
ਉਵੇਂ ਬੰਦਾ ਉਲਝ ਜਾਂਦਾ, ਪਤਾ ਨਹੀਂ ਲੱਗਦਾ। ਕਹਿਣਾ ਤੇ ਅਲਮਾਰੀ 'ਚ ਹੀ ਕਹਿਤਾ ਫਰਿੱਜ।
ਤੁਸੀਂ ਪਰਚੇਸ ਕੀਤੇ ਨੇ ਭੈਣਾਂ ਦੇ ਬੁਟੀਕ ਤੋਂ ਸੂਟ?
ਯੈਸ ਬੇਬੀ, ਮੈਨੇ ਪਰਚੇਜ ਕੀਤੇ ਨੇ। ਸਾਰੇ ਭੈਣਾਂ ਦੇ ਬੁਟੀਕ ਦੇ ਸੂਟ ਪਾਉਂਦੇ ਆਪਾਂ, ਹੋਰ ਕਿਹੜਾ ਹੋਰ ਪਾਉਂਦੇ ਆ ਕੋਈ? ਆਪਣਾ ਹੀ ਬੁਟੀਕ, ਆਪਣੇ ਹੀ ਸੂਟ, ਹਨਾ?
ਹਾਂ।
ਆਹ ਕਿੱਧਰ ਸਿੱਟਤੀ? ਲੈ ਆਹ ਦੇਖ, ਉਹ ਲੈਪਟਾਪ ਪਿਆ ਥੱਲੇ। ਬੈੱਡ ਸ਼ੀਟ ਕਿੱਧਰ ਸਿੱਟੀ? ਚੱਕੋ ਚੱਕੋ ਚੱਕੋ, ਸਫਾਈ ਕਰਨੀ ਚੰਗੀ ਤਰ੍ਹਾਂ ਕਰੋ।
ਬੈੱਡ ਸ਼ੀਟ ਤੇ ਬਹੁਤ ਭਾਰ ਹੈ ਨਾ।
ਚੱਕੋ, ਅੱਜ ਕੂਲਰ ਵੀ ਅੰਦਰ ਵਾੜ ਰੱਖਿਆ।
ਕੂਲਰ ਨੂੰ ਵੀ ਗਰਮੀ ਲੱਗਦੀ ਹੈ।
ਗਰਮੀ ਲੱਗਦੀ, ਇਹਨੂੰ ਬਾਹਰ ਕੱਢੋ, ਲੌਬੀ ਚ ਲਾਵਾਂਗੇ। ਚਲੋ ਬਾਹਰ ਮੈਂ ਕੱਪੜੇ ਪ੍ਰੈਸ ਕਰਨੇ ਨੇ, ਉੱਥੇ ਲੌਬੀ ਚ ਲਾ ਕੇ ਕਰਨੀ ਆ।
ਉਹ ਥੋੜੀ ਚੁੰਨਰੀ।
ਲਓ ਮੇਰੀ ਚੁੰਨਰੀ। ਦਮਨ, ਆ ਤੇਰੀ ਟੀ-ਸ਼ਰਟ ਪਤਾ ਕਿਹੜੀ ਹੈ ਤੇਰੀ? ਤੇਰੀ ਬਾਸਕਟਬਾਲ ਵਾਲੀ ਟੀ-ਸ਼ਰਟ ਹੈ ਜਿਹੜੀ ਤੂੰ ਘਰੇ ਪਾਈ ਹੈ। ਤੈਨੂੰ ਮਿਸ ਨਹੀਂ ਕਰਦੀ ਤੂੰ ਉਸ ਚੀਜ਼ ਨੂੰ, ਆਪਣੀ ਗੇਮ ਨੂੰ?
ਕਰਦੀ ਹਾਂ।
ਹੈ, ਚੱਲ ਫਿਰ ਲੱਗ ਜਾ।
ਉਹ ਤਾਂ ਲੱਗ ਜੂਗੀ।
ਹੁਣ ਫੇਰ ਪੈ ਗਈ। ਚੱਲ ਨਹਾ ਕੇ ਆ, ਨਹਾ ਕੇ ਆ, ਨਹਾ ਕੇ ਆ।
ਹੈ ਨਾ ਕੇ ਥੋੜੀ ਨਾ। ਸਵੇਰੇ ਨਾਤੀ ਤਾਂ ਸੀ।
ਕਦੋਂ ਨਹਾਤੀ ਏ?
ਨਾਤੀ ਸੀ ਮਮਾ, ਝੂਠ ਨਾ ਬੋਲੋ।
ਐਨੀ ਤੜਕੇ ਨਹੀਂ ਨਹਾਈ ਤੂੰ।
ਲੈ, ਟਿਊਸ਼ਨ ਜਾਣ ਲੱਗੇ ਨਹਾਈ ਨਹੀਂ?
ਨਾ ਨਾ ਨਾ।
ਹਾਂ।
ਦਮਨ, ਅੱਜ 8 ਵਜੇ ਗਈ ਹੈ ਨਾ?
ਹਾਂ, 8 ਵਜੇ ਲੇਟ ਸੀ ਨਾ, 7 ਵਜੇ ਨਹਾ ਕੇ ਗਈ ਸੀ।
ਨਹੀਂ ਨਹਾ ਕੇ ਗਈ। ਮੈਂ ਕਿੱਥੇ ਹਾਂ?
ਤੁਸੀਂ ਸੁੱਤੇ ਪਏ ਸੀ ਇੱਥੇ।
ਉਹ ਜਾ ਬਾੜ ਨਿਕਲਿਆ ਕੱਪੜੇ ਚੋਂ।
ਦੇਖੋ ਸਹੀ ਕਿੰਨਾ ਕਾਰੋਬਾਰ ਕੀ ਮੇਰੀ ਅਲਮਾਰੀ 'ਚ।
ਉਹ ਕੱਪੜੇ ਪ੍ਰੈਸ ਕਰਨ ਵਾਲੇ ਹਨ, ਮੈਂ ਤਾਂ ਇੱਧਰ ਰੱਖੇ ਸੀ। ਮੈਂ ਕਿਹਾ ਬਾਅਦ ਚ ਪ੍ਰੈਸ ਕਰਕੇ ਨਾ ਇੱਧਰਲੀ ਅਲਮਾਰੀ 'ਚ ਰੱਖ ਦਾਂ।
ਆਹ ਕੀ ਹੈ? ਮੇਰੇ ਕੱਪੜੇ ਵਿੱਚ ਫਸਾਈਆਂ ਹੋਈਆਂ ਦਵਾਈਆਂ।
ਨਹੀਂ ਨਹੀਂ, ਉਹ ਜ਼ਰੂਰੀ ਦਵਾਈ ਤਾਂ ਮੈਂ ਗਵਾਚ ਨਾ ਜਾਏਗੀ ਤੇ ਤਾਂ ਰੱਖੀ ਹੈ ਮੈਂ।
ਸਿੰਪਲ ਰੱਖ ਦੋ ਫਰਿੱਜ 'ਚ।
ਆਹ ਦੇਖ, ਹੁਣ ਕਿਉਂ ਗਿਆ ਫਰਿੱਜ।
ਅਲਮਾਰੀ 'ਚ।
ਤੇ ਦਮਨ, ਕੱਲ ਦੇ ਕਮੈਂਟ ਬਹੁਤ ਆ ਰਹੇ, ਕਹਿੰਦੇ ਤੁਸੀਂ ਗੱਡੀ ਲੈ ਲਓ, ਗੱਡੀ ਲੈ ਲਓ। ਮੈਂ ਸਾਰਿਆਂ ਨੂੰ ਪੁੱਛ ਰਹੀ ਸੀ ਤੇ ਚਲੋ ਜੀ, ਕਰਦੀ ਚੱਲਦੀ ਪਈ ਹੈ ਸਲਾਹ ਸਾਡੀ।
ਲੈਣੇ ਆ ਰੇਂਜ ਕਢਾਣੇ।
ਨਹੀਂ, ਕੱਲ ਪਾਪਾ ਦੇਖ ਕੇ ਤੇ ਆਏ ਨੇ, ਦੱਸ ਤਾਂ ਰਹੇ ਸੀ ਪਾਪਾ।
ਫਰੌਕਸ।
ਚਲੋ ਆ ਕੇ ਕਰਦੇ ਹਾਂ। ਹਜੇ ਕੱਪੜੇ ਫੋਲਡ ਹੋਏ ਨੇ, ਪ੍ਰੈਸ ਨਹੀਂ ਹੋਏ, ਪ੍ਰੈਸ ਕਰਨੇ ਥੋੜੇ ਬਹੁਤੇ ਕੀਤੇ ਨੇ। ਤੇ ਗਰਮੀ ਇੰਨੀ, ਦਿਲ ਨਹੀਂ ਕਰਦਾ ਹੈਗਾ ਕਰਨ ਨੂੰ। ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ।
ਟਾਈਮ ਕਿੰਨਾ ਹੋ ਗਿਆ?
ਹਾਏ ਤੈਨੂੰ 7 ਵੱਜਣ ਵਾਲੇ, 6 ਵਜੇ ਦੀ ਕਹਿ ਰਹੀ ਹਾਂ ਤੈਨੂੰ ਮੈਂ, ਚੱਲੀਏ ਚੱਲੀਏ ਚੱਲੀਏ।
ਤੁਸੀਂ ਟਾਈਮ ਲਾਇਆ ਮਮਾ, ਮੈਂ ਤਾਂ ਕੁਝ ਵੀ ਨਹੀਂ ਕੀਤਾ।
ਮੈਂ ਟਾਈਮ ਕੀ ਲਾਣਾ ਸੀ? ਮੈਨੂੰ ਐ ਲੱਗਿਆ ਸੂਟ ਕੋਈ ਲਾਈਟ ਜਿਹਾ ਪਾਵਾਂ, ਆਹ ਹਲਕਾ ਫੁਲਕਾ ਜਿਹਾ ਵਧੀਆ। ਚਲੋ
ਸ਼ਾਦੀ, ਆਜਾ ਨੀਚੇ ਚੱਲੀਏ, ਆਜਾ।
ਆ ਚੱਲੀਏ ਨੀਚੇ, ਆ ਚੱਲੀਏ, ਆਇਆ ਗੁਰਦੁਆਰੇ ਚੱਲੇ ਹਾਂ ਅਸੀਂ। ਉਹ ਏਸੀ ਵਾਲੇ ਕਮਰੇ 'ਚ ਬੈਠੀ, ਉੱਥੋਂ ਏਸੀ ਦੀ ਕੂਲਿੰਗ ਆਈ ਜਾਂਦੀ ਤੇ ਉੱਥੇ ਹੀ ਬੈਠੀ ਏ।
ਮੂੰਹ ਹੀ ਉਧਰ ਕਰ ਲਿਆ।
ਚਲੋ ਮੈਂ ਲਾਈਟ ਬੰਦ ਕਰਨ ਲੱਗੀ, ਚਲੋ ਬਾਹਰ ਚਲੋ, ਥੱਲੇ ਚੱਲੀਏ।
ਆ ਜਾ।
ਚਲੋ ਥੱਲੇ ਚੱਲੀਏ, ਆ ਜਾਓ, ਆ ਜਾਓ। ਨਾ, ਚੜ੍ਹਨਾ ਨਹੀਂ।
ਸ਼ਹਿਜ਼ਾਦੀ।
ਚਾਬੀ ਵਿੱਚ ਹੀ ਆ।
ਆ ਜਾ।
ਆ ਜਾ, ਆ ਜਾ, ਚੱਲੇ ਆਂ ਅਸੀਂ। ਆ ਜਾ, ਆ ਜਾ ਪੁੱਤਰੀ, ਆ ਜਾ, ਆ ਜਾ। ਨਾ।
ਅੱਛਾ, ਚਲ ਠੀਕ ਹੈ ਫਿਰ, ਬਾਏ।
ਚੱਕ ਲਿਆ, ਚੱਕ ਲਿਆ।
ਚੱਕ ਲਿਆ, ਆ ਜਾ। ਹਾਏ, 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 ਸ਼ਹਿਜ਼ਾਦੀ। ਆ ਜਾ। ਜਾਣਾ ਪੈਣਾ ਨੀਚੇ। ਲਾਈਟ ਬੰਦ ਕਰ ਦੀ ਹੈ। ਮਸਾਂ ਫੜੀ ਹੈ। ਭੱਜ ਰਹੀ ਸੀ।
ਕਹਿੰਦੀ ਥੱਲੇ ਨਹੀਂ ਜਾਣਾ।
नीचे तो जाना पड़ेगा, नीचे आपका घर है। ਕਿੱਥੇ, ਇੱਥੇ ਛੱਡ ਦਾਂ?
ਛੱਡ, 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 ਛੱਡ।
ਬਾਏ।
ਓਹੋ। ਜਾ ਉਧਰੋਂ ਹੱਥ ਧੋ ਲੈ, ਨਾਲ ਸਕੂਟੀ ਲੈ ਜਾ, ਮੈਨੂੰ ਫੜਾ। ਪ੍ਰੈਸ਼ਰ ਬੜਾ ਤਗੜਾ ਦਮੂ ਪਾਣੀ ਦਾ ਤੇ।
ਪਿੱਛੇ ਤਾਂ ਸਾਰਾ ਫੇਰਤਾ ਨਾ।
ਹੈਂ?
ਪਿੱਛੇ ਸਾਰਾ ਫੇਰਤਾ ਮੈਂ ਕਿਹਾ।
ਗੁਰਦੁਆਰਾ ਤੋਂ ਆ ਕੇ ਮੈਂ ਕਿਹਾ ਹੁਣ ਆਪਾਂ ਨੇ ਸ਼ਾਮ ਨੂੰ ਬੈਠਣਾ ਇੱਥੇ, ਥੋੜ੍ਹਾ ਜਿਹਾ ਪਾਣੀ ਛਿੜਕ ਲੈਂਦੇ ਆਂ, ਠੰਡਾ ਹੋ ਜਾਣਾ। ਕੱਲ੍ਹ ਵੀ ਛਿੜਕਿਆ ਸੀ। ਪਾਣੀ ਇੰਨਾ ਗਰਮ ਹੈ ਤੇ ਠੰਡਾ ਸਵਾਹ ਹੋਣਾ। ਉਹ ਜੀ ਗੁਰਦੁਆਰਾ ਤੋਂ ਆ ਗਏ ਸੀ, ਆਉਂਦੇ ਮੈਂ ਕਿਹਾ ਆਪਾਂ ਨੇ ਹੁਣ ਨਾ ਇੱਥੇ ਬੈਠਣਾ, ਪਾਣੀ ਛਿੜਕ ਲੈਂਦੇ ਆਂ, ਥੋੜ੍ਹਾ ਠੰਡਾ ਹੋ ਜਾਏਗਾ।
ਨਾਲੇ ਸਮੈਲ ਸੋਹਣੀ ਆਊਗੀ।
ਹਾਂ, ਹਨਾ, ਮਿੱਟੀ ਦੀ ਖੁਸ਼ਬੂ ਆ ਰਹੀ ਹੈ, ਪਰ ਜਿੰਨੀ ਗਰਮੀ ਹੈ ਨਾ, ਪਾਣੀ ਇੰਨਾ ਗਰਮ ਹੋਇਆ ਪਿਆ, ਪੁੱਛੋ ਨਾ। ਪ੍ਰੈਸ਼ਰ ਹੀ ਬੜਾ ਤਕੜਾ। ਠੀਕ ਹੈ?
ਨਹੀਂ, ਨਹੀਂ।
ਕੂਲਰ ਲਾਈਏ ਬਾਹਰ ਆਪਾਂ ਹੁਣ?
ਆਹੋ।
ਆਪਣੀ ਸਬਜ਼ੀ ਬਣੀ ਪਈ ਹੈ, ਸਿਰਫ ਫੁਲਕੇ ਲਾਣੇ ਨੇ ਆਪਾਂ ਨੇ।
ਕਿਹੜੀ ਸਬਜ਼ੀ?
दाल बनाई थी हमने मांह छोलों की, ਮਾਂਹ ਛੋਲਿਆਂ ਦੀ ਦਾਲ। ਥੋੜ੍ਹੀ ਜਿਹੀ ਇੱਧਰ ਹੋ ਤੂੰ।
ਫੇਰ ਦੋ, ਮੈਂ ਸੁੱਕ ਜਾਣਾ ਹੈ, ਐਡੀ ਤਾਂ ਗਰਮੀ ਹੋ ਰਹੀ ਹੈ।
ਚੱਲ, ਜਿੰਨ ਥੋੜ੍ਹਾ ਚਿਰ ਤਾਂ ਬੈਠਾਂਗੇ ਨਾ, ਹਵਾ ਆਊਗੀ ਠੰਡੀ ਠੰਡੀ। ਆ ਚਮਚਾ।
ਕਿਹੜਾ?
ਆ ਦੇ ਪਿਆ।
ਅੱਛਾ।
ਹੋਇਆ ਤਾਂ ਹੁਣ ਠੰਡਾ ਹੈ?
ਸੇਕ ਨਿਕਲ ਰਿਹਾ ਫਰਸ਼ ਚੋਂ।
ਹਾਂ, ਸੇਕ ਨਿਕਲ ਰਿਹਾ। ਇਹਦਾ ਵੱਡੀ ਸਮਰਸੀਬਲ ਮੋਟਰ ਹੋਏ, ਪੈਪ ਲੈ ਕੇ ਵੱਡਾ, ਤੇ ਵਧੀਆ ਪਾਣੀ ਛਿੜਕਿਆ ਹੋਏ ਤਾਂ ਠੰਡਾ ਹੋਵੇ। ਪੈਂਟ ਚੱਕ, ਪੈਰਾਂ ਤੇ ਪਾਵਾਂ। ਵੇਖੀਂ ਪਾਣੀ ਤੇ ਕਿੱਡਾ ਕੁ ਠੰਡਾ।
ਇੰਨਾ ਪ੍ਰੈਸ਼ਰ।
ਪੈਰਾਂ ਤੇ ਪਾਏ ਦਾ ਵੀ ਨਹੀਂ ਪਤਾ ਲੱਗਣ ਡਿਆ ਕਿ ਠੰਡਾ ਕਿ ਨਹੀਂ ਠੰਡਾ। ਚਲ ਬਹੁਤ ਹੈ ਹਨਾ। ਮੈਂ ਆਟਾ ਗੁੰਨ੍ਹ ਕੇ ਆਵਾਂ।
ਜਾਓ।
ਓਹੋ, ਪੈਰ ਜਿਹੇ ਸੁੱਕ ਲੈਣ ਫਿਰ ਜਾਂਦੇ ਹਾਂ। ਦਮਨ, ਆਹ ਬੋਤਲ 'ਚ ਜਿਹੜੀ 'ਚ ਪਾਣੀ ਪਾਇਆ ਨਾ ਤੂੰ, ਇਹਦੇ 'ਚ ਉਹ ਹੈਗਾ ਸੀ ਲੀਚੀ ਦਾ ਜੂਸ, ਐਪਲ ਦਾ, ਤੇ ਐਪਲ ਦੇ ਜੂਸ ਦੀ ਖੁਸ਼ਬੂ ਆਈ ਜਾਂਦੀ ਹੈ।
ਐਪਲ ਦਾ ਜੂਸ। ਨਹੀਂ, ਮੈਨੂੰ ਤਾਂ ਨਹੀਂ ਆ ਰਹੀ।
ਆਉਂਦੀ ਹੈ, ਹਜੇ ਦੋ ਤਿੰਨ ਵਾਰੀ ਨਹੀਂ ਜਾਣੀ ਹੈਗੀ। ਜੇ ਗਲਾਸ ਥੱਲੇ ਡਿੱਗ ਗਿਆ ਫੇਰ
ਫਿਰ ਤੁਹਾਡੀ ਕਾਲੀ ਜ਼ੁਬਾਨ।
ਥੱਲੇ ਜਾਣਾ। ਅਸੀਂ ਲੈ ਕੇ ਆਉਣਾ ਸੀ ਘੜਾ, ਮਟਕਾ, ਮਟਕਾ ਘੜਾ ਵੀ ਕਹਿ ਲੈਂਦੇ ਆ, ਮਟਕਾ ਵੀ ਕਹਿ ਦਿੰਦੇ ਆ, ਤੇ ਅਸੀਂ ਤਾਂ ਘੜਾ ਹੀ ਕਹਿ ਦਿੰਦੇ ਆ ਤੇ ਮਟਕਾ ਵੀ ਕਹਿ ਦਿੰਦੇ ਆ ਕਈ। ਤੇ ਉਹ ਬਸ ਲਿਆਂਦਾ ਨਹੀਂ, ਘੋਲ ਹੋ ਗਈ, ਫਰਿੱਜ ਦਾ ਪਾਣੀ ਪੀ ਜਾਂਦੇ ਪਏ ਆ। ਆ ਕਿਵੇਂ ਦੀ ਆਈ ਖੁਸ਼ਬੂ? ਸਗੋਂ ਪਾਣੀ ਛਿੜਕ ਕੇ ਮਿੱਟੀ ਜਿਹੀ ਦੀ ਆਈ ਪਹਿਲਾਂ, ਹੁਣ ਭੜਾਸ ਜਿਹੀ ਹੋ ਗਈ ਹਨਾ।
ਭੜਾਸ ਜੀ ਤਾਂ ਹੋਣੀ ਸੀ।
ਆ ਲਓ ਫੜੋ। ਤੂੰ ਉੱਥੇ ਉਧਰੋਂ ਹਵਾ ਪਾਸ ਹੁੰਦੀ, ਇੱਧਰ ਬੋਲਦੇ ਆਪਾਂ।
ਹਵਾ ਤਾਂ ਚੱਲ ਰਹੀ, ਗੁੰਮਾ ਜਿਹਾ ਹੋਇਆ ਪਿਆ।
ਹਾਏ ਰੱਬ ਨੇ ਜਮਾਂ ਹੀ ਕਰ ਸਿਰਾ ਹੀ ਲਾ ਰੱਖਿਆ, ਕਿਤੇ ਮਾੜਾ ਮੋਟਾ ਤਾਂ ਮੀਂਹ ਪਾ।
ਲਓ ਜੀ, ਅੱਜ ਹੈਗੀ 31 ਮਈ ਤੇ ਕੱਲ 1 ਜੂਨ। 1 ਜੂਨ ਨੂੰ ਕੱਲ ਹੈਗੇ ਨੇ ਵੋਟਾਂ। ਤੇ ਇਸ ਵਾਰ ਕਿਹਦਾ ਜ਼ੋਰ ਹੈ? ਇਸ ਵਾਰ ਨਾ ਰਲੇ ਮਿਲੇ ਜਿਹਾ ਹਿਸਾਬ ਕਿਤਾਬ ਲੱਗ ਰਿਹਾ, ਕੁਛ ਐ ਨਹੀਂ ਲੱਗ ਰਿਹਾ ਕਿ ਇੱਕ ਪਾਸਾ ਹੋ ਜਾਊਗਾ ਨਾ, ਸਭ ਕੁਝ ਬਰਾਬਰ ਦਾ ਹੀ ਆ।
ਮਿਕਸ ਜਿਹਾ ਹੋਇਆ ਪਿਆ ਹਨਾ।
ਹਰ ਕੋਈ ਬੰਦਾ, 10 ਬੰਦੇ ਉਧਰ ਨੂੰ ਤੁਰੇ ਫਿਰਦੇ ਨੇ, 10 ਨੂੰ ਉਧਰ ਨੂੰ ਤੇ 10 ਉਧਰ ਨੂੰ ਐ ਤੁਰੇ ਫਿਰਦੇ ਨੇ।
ਦੇਖੋ ਇਸ ਵਾਰ ਕੀ ਬਣਦਾ।
ਬਾਕੀ ਦੇਖੋ ਕੀ ਬਣਦਾ। ਬਾਕੀ ਮੈਂ ਆਪਣੇ ਵੱਲੋਂ ਕਹਾਂ, ਅਗਰ ਇੱਕ ਜਿਹੜੀ ਵੋਟ ਹੈਗੀ ਖਡੂਰ ਸਾਹਿਬ ਵਾਲੀ, ਉਧਰ ਮੈਨੂੰ ਲੱਗਦਾ ਇੱਕ ਪਾਸਾ ਹੀ ਹੈ।
ਉਧਰ ਇੱਕ ਪਾਸਾ।
ਹਾਂ, ਮੈਨੂੰ ਲੱਗਦਾ ਉਧਰਲੇ ਪਾਸੇ ਇੱਕ ਪਾਸਾ ਹੀ ਹੈ। ਬਾਕੀ ਜਨਤਾ ਦਾ ਕੋਈ ਪਤਾ ਨਹੀਂ ਜੀ।
ਹਾਂ, ਵਿੱਚੋਂ ਅਗਲੇ ਦੀ ਮਰਜ਼ੀ ਹੈ ਹਨਾ,
ਆਪਾਂ ਤਾਂ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਵੋਟ ਪਵੇ ਤੇ ਉਹ ਇੱਕ ਬਾਹਰ ਆ ਸਕਣ।
ਜਿਹੜੀ ਸਰਕਾਰ ਆਵੇ ਚੰਗੀ ਆਵੇ। ਹਾਂ, ਸਹੀ ਗੱਲ ਆ, ਪਰ ਨਹੀਂ ਨਾ, ਅੱਜ ਕੱਲ ਕੋਈ ਪਤਾ ਨਹੀਂ ਕਿੱਧਰ ਪਾਸਾ ਪਲਟ ਜੇ।
ਹਾਂ, ਪਰ ਸਾਡੀ ਸਪੋਰਟ ਹੈ ਜੀ।
ਸਾਡੀ ਤਾਂ ਫੁੱਲ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਨੂੰ।
ਇੱਧਰ ਪਤਾ ਨਹੀਂ, ਇੱਧਰ ਸਾਨੂੰ ਨਹੀਂ ਪਤਾ ਇੱਧਰ ਸੰਗਰੂਰ ਦੇ ਵਿੱਚ ਕਿਹਦੀ ਸਪੋਰਟ ਹੈ, ਪਰ ਉੱਧਰ ਤਾਂ ਸਪੋਰਟ ਹੈਗੀ ਹੈ।
ਪਰ ਪਰ ਸਾਡੇ ਘਰ 'ਚ ਸਾਡੀ ਤਾਂ ਹੈਗੀ, ਬਾਕੀਆਂ ਦਾ ਪਤਾ ਨਹੀਂ।
ਹਾਂ
ਉਧਰ ਹੈਗਾ ਜ਼ੋਰ ਹਨਾ, ਉਧਰ ਤਾਂ ਕਾਫੀ ਜ਼ੋਰ ਆ।
ਹਾਂ, ਉੱਧਰ ਤਾਂ ਕਾਫੀ ਜ਼ੋਰ ਹੈ। ਬਾਕੀ ਦੇਖਦੇ ਹਾਂ ਹੁਣ 4 ਤਰੀਕ ਨੂੰ ਰਿਜ਼ਲਟ ਆ ਜਾਣਗੇ,
ਹੂੰ ਹੂੰ ਅੱਜ 4 ਨੂੰ ਆ ਜਾਣੇ ਬਸ, 3 ਦਿਨ ਹੋ ਗਏ।
4 ਨੂੰ ਰਿਜ਼ਲਟ ਆ ਜਾਣੇ, 1 ਨੂੰ। ਹਾਂ,
ਓ ਰੱਬਾ, ਪਾ ਦੇ ਮੀਂਹ ਭੋਰਾ, ਬੱਸ ਕਰਾ ਰੱਖੀ ਸੱਚੀ।
ਅੰਨਾ ਮੈਂ ਗੁੰਮਾ ਹੋਇਆ ਪਿਆ ਅੱਜ, ਮੈਨੂੰ ਬੱਦਲ ਨਾ ਆ ਜਾਏ ਚੜ੍ਹ ਕੇ।
ਐਂ ਤਾਜ ਹੈ ਜਮਾਂ ਹੀ, ਹਨਾ? ਸਾੜ ਜਿਹਾ ਹੋਇਆ ਪਿਆ।
ਹੁਣ ਥੋੜਾ ਟੈਂਪਰੇਚਰ ਘਟ ਰਿਹਾ, ਦੇਖੋ ਬਿਲਕੁਲ ਹੀ ਆ ਇਸ ਟਾਈਮ ਤੇ ਆ ਕੇ ਨਾ ਥੋੜਾ ਸੇਕ ਹੈ, ਰਸਤੇ ਦੇ ਉੱਪਰ ਤਾਂ ਬਹੁਤ ਜ਼ਿਆਦਾ ਸੇਕ ਹੈ।
ਬਹੁਤ ਜ਼ਿਆਦਾ। ਚੱਲੀਏ ਉੱਤੇ ਚੱਲੀਏ। ਗੁਰਦੁਆਰਾ ਸਾਹਿਬ ਗਏ ਅਸੀਂ, ਮੈਂ ਨਹੀਂ, ਸ਼ਾਮ ਦਾ ਟਾਈਮ ਸੀ 6:30 ਵਜੇ ਦਾ, 6:45 ਦਾ, ਪੂਰਾ ਐਨ ਸੇਕ ਪੈ ਰਿਹਾ ਸੀ। ਦਮਨ ਕਹਿੰਦੀ, "ਮੰਮਾ, ਮੂੰਹ ਨੂੰ ਸੇਕ ਪੈ ਰਿਹਾ।"
ਬਾਕੀ ਗਰਮੀਆਂ 'ਚ ਆਪਾਂ ਰਹਿ ਕੇ ਏਸੀਆਂ ਦੇ ਵਿੱਚ ਗਿੱਝੇ ਹੋਏ ਆ ਨਾ, ਏਸੀਆਂ ਜਦੋਂ ਨਿਕਲ ਕੇ ਬਾਹਰ ਜਾਂਦੇ ਨਾ, ਇੱਕ ਟਾਈਮ ਤਾਂ ਐਂ ਲੱਗਦਾ ਜਿਵੇਂ ਭੱਠੀ 'ਚ ਆ ਗਏ ਹੁੰਦੇ ਆ ਵੀ ਹਾਂ, ਇਹ ਤਾਂ ਬਹੁਤ ਜ਼ਿਆਦਾ ਗਰਮ ਹੈ ਜੀ।
ਨਹੀਂ, ਉਹ ਨਾ ਪਹਿਲਾਂ ਆਪਾਂ ਏਸੀ, ਕੂਲਰ, ਪੱਖੇ ਹੀ ਮਸਾਂ ਚੱਲਦੇ ਸੀ ਤੇ ਨਾਰਮਲ ਰਹਿੰਦਾ ਸੀ ਬਾਹਰ ਅੰਦਰ ਵੀ। ਹੁਣ ਏਸੀ 'ਚ ਬਾਹਰ ਨਿਕਲ ਕੇ ਤੇ ਆਹੀ ਹਾਲ ਹੋਣਾ।
ਐਂ ਲੱਗਦਾ ਭੱਠੀ 'ਚ। ਥੋੜੀ ਦੇਰ ਮਤਲਬ ਐਂ ਮੰਨ ਕੇ ਚੱਲੋ ਵੀ 5-7 ਮਿੰਟ ਆਪਾਂ ਅਗਰ ਬਾਹਰ ਰਹਾਂਗੇ, ਫੇਰ ਜਾ ਕੇ ਬਾਡੀ ਜਿਹੜੀ ਹੈ ਉਸ ਚੀਜ਼ ਨੂੰ ਬੈਲੈਂਸ ਕਰਦੀ ਹੈ ਕਿ ਇੱਥੇ ਹੁਣ ਮੌਸਮ ਠੀਕ ਜਿਹਾ ਹੈ।
ਅਸੀਂ 5 ਵਜੇ ਤੋਂ ਬਾਅਦ, 5:30 ਤੋਂ ਬਾਅਦ ਅਸੀਂ ਏਸੀ ਬੰਦ ਕਰ ਦਿੰਦੇ ਹਾਂ। ਫਿਰ ਐਂ ਹੁੰਦਾ ਬਸ ਇੱਧਰ ਉੱਧਰ ਹੀ ਫਿਰੀ ਜਾਈਏ ਕਿ ਇੰਨਾ ਏਸੀ ਵੀ ਚੰਗਾ ਨਹੀਂ, ਫਿਰ ਲੱਤਾਂ ਪੈਰ ਦੁਖਣ ਲੱਗ ਪੈਂਦੇ। ਮੇਰੇ ਤਾਂ ਆਹ ਚੀਜ਼ਾਂ ਦੁਖਣ ਲੱਗ ਪਈਆਂ। ਉਹ ਅੱਗੇ ਪਈ ਹਾਂ, ਹਵਾ ਪੈ ਪੈ ਕੇ, ਪੈ ਪੈ ਕੇ, ਸਿੱਧੀ ਹਵਾ ਪਈ ਨਾ ਸਿਰ ਨੂੰ ਠੰਡੀ, ਬਾਹਾਂ ਨੂੰ। ਆਹੋ, ਤੇ ਐਮਾਜ਼ੋਨ ਤੋਂ ਦੀਦੀ ਨੇ ਦੱਸੀ ਸੀ ਮੈਨੂੰ, ਕਿਹਾ ਸੀ, "ਮੰਮਾ, ਤੁਹਾਡੇ ਜਿਹੜੇ ਅੱਗੇ ਵਾਲ ਖੜੇ ਜਿਹੇ ਰਹਿੰਦੇ ਨੇ, ਇਹ ਠੀਕ ਰਹਿ ਜਾਣਗੇ।" ਤੇ ਤੂੰ ਹੀ ਲਾਈ। गलत बात है आपकी जे।
इसमें गलत क्या है?
ਦਮ ਫਰਿੱਜ 'ਚ ਰੱਖ ਦੇ ਇਹਨੂੰ।
ਚਲੋ ਬਈ, ਚਲੋ ਚੱਲਦੇ ਹਾਂ।
ਦੇਖੋ ਬਾਈ, ਮੰਮਾ ਦੇ ਕੰਮ ਅੱਧੀ ਰਾਤ ਨੂੰ। ਪਾਣੀ ਜਿਹੜਾ ਛਿੜਕਿਆ ਸੀਗਾ, ਉਹ ਪੈਰ ਦੇ ਨਿਸ਼ਾਨ ਪਈ ਜਾਂਦੇ ਨੇ, ਕਦ ਦੇ ਕਦ ਦੇ ਲੱਗੇ ਨੇ।
ਇਹ ਨਾ ਮੈਨੂੰ
ਆਪ ਦੇਖ ਲਓ, ਜਿਸ ਹਿਸਾਬ ਨਾਲ ਪੈਰਾਂ ਦੇ ਨਿਸ਼ਾਨ ਪਏ ਹੋਏ ਨੇ।
ਜਿਹੜਾ ਇੱਥੇ ਪਾਣੀ ਪਿਆ ਸੀ ਉਹ ਸੁੱਕ ਜਾਏਗਾ। ਤੇ ਨਾਲੇ ਮੈਂ ਨਾ, ਆਪਾਂ ਛੋਟੇ ਹੁੰਦੇ ਐਂ ਕਰਦੇ ਸੀ, ਇੱਥੇ ਪਾਣੀ ਪਿਆ, ਉੱਥੇ ਲੰਘ ਕੇ ਦੇਖਣਾ ਕਿ ਪੈਰਾਂ ਦੇ ਨਿਸ਼ਾਨ ਪੈਂਦੇ ਨੇ। ਉਹ ਕੰਮ।
ਪੁੱਠੇ ਕੰਮ।
ਬਚਪਨ ਯਾਦ ਆ ਰਿਹਾ। ਦੇਖ, ਬਣ ਗਏ ਨਾ ਸਾਰੇ। ਤੁਸੀਂ ਤਾਂ ਨਹੀਂ ਇਹੋ ਜਿਹੀਆਂ ਗੇਮਾਂ ਖੇਡਦੇ, ਅਸੀਂ ਤਾਂ ਖੇਡਦੇ ਹਾਂ। ਸੁੱਕ ਗਿਆ ਨਾ ਪਾਣੀ ਸਾਰਾ?
ਆਹੋ ਆਹੋ, ਸੁੱਕ ਗਿਆ। ਹਾਂ, ਸੁੱਕ ਗਿਆ।
ਹਾਂ, ਤੂੰ ਵੀ ਕਰ ਹੁਣ। ਰਾਤ ਨੂੰ, ਅੱਧੀ ਰਾਤ ਨੂੰ ਵੇਖ ਲਓ ਸਾਡੇ ਘਰ ਕੀ ਚੱਲ ਰਿਹਾ। ਹਾਂ, ਪੂਰਾ ਨਿਸ਼ਾਨ ਜੁੱਤੀ ਤੇ ਛੱਪਣਾ ਚਾਹੀਦਾ।
ਅੱਛਾ।
ਆਹ ਦੇ, ਇਹ ਦੇਖੀਂ, ਪਾਣੀ ਸੁੱਕ ਹੀ ਗਿਆ, ਮੈਂ ਸੁਕਾਤਾ ਸਾਰਾ। ਆਹ ਦੇ।
ਇੱਥੇ ਗਿੱਲਾ, ਆਹ ਗਿੱਲਾ ਤੇ ਆਹ ਗਿੱਲਾ।
ਬਸ ਸੁੱਕ ਗਿਆ। ਤੇ ਰੋਟੀ ਰੂਟੀ ਖਾ ਲਈ ਜੀ ਆਪਾਂ, ਰੋਟੀ ਖਾ ਕੇ ਆਪਾਂ ਸੈਰ ਕਰ ਰਹੇ ਸੀ ਬਾਹਰ। ਤੇ ਅਵਤਾਰ ਇਸ ਟਾਈਮ ਕੱਪੜਿਆਂ ਚੋਂ ਬਾਹਰ ਹੋਏ ਪਏ ਨੇ, ਬਨੈਣ 'ਚ ਫਿਰ ਰਹੇ ਨੇ, ਘੁੰਮ ਰਹੇ, ਕਹਿੰਦੇ ਗਰਮੀ ਬਹੁਤ ਆ। ਪਹਿਲਾਂ ਹਵਾ ਚੱਲੀ ਸੀ, ਹੁਣ ਫੇਰ ਹਵਾ ਬੰਦ ਹੋ ਗਈ।
ਚੱਲਦੀ ਹੈ, ਪਰਲੇ ਪਾਸੇ ਜਾਓ ਫਿਰ ਚੱਲਦੀ ਹੈ।
ਕਿੱਧਰ ਜਾਈਏ?
ਉਧਰ ਪਾਸੇ ਰਹੋ।
ਉਧਰ ਪਾਸੇ ਨਹੀਂ ਹੈ।
ਆਹ ਕੋਠਾ ਟੱਪ ਜਾਣਾ ਗਵਾਂਢੀਆਂ ਦਾ, ਪਰਲੇ ਪਾਸੇ ਚੱਲਦੀ ਰੋਡ ਦੇ। ਹਾਂ, ਜਿੱਧਰ ਖੁੱਲੀ ਜਗ੍ਹਾ, ਉੱਤੇ ਚੱਲਦੇ ਹਾਂ ਆਪਾਂ। ਹੌਲੀ ਹੌਲੀ ਚੜ ਜਾਂਦੇ ਆ। ਚਲੋ ਉੱਤੇ ਜਾਂਦੇ ਆ ਗਾਈਸ, ਆਪਾਂ ਉੱਤੇ ਜਾ ਕੇ ਦੇਖਦੇ ਆ। ਪਾਣੀ ਲੈਣਾ? ਪਾਣੀ ਲੈ ਲਈਏ ਬੋਤਲ ਨਾਲ? ਲਿਆਓ ਇੱਕ ਚੱਕ ਲਿਆਓ, ਫਿਰ ਕੁੜੀ ਨੂੰ ਭੇਜਾਂਗੇ ਥੱਲੇ ਵਿਚਾਰੀ ਨੂੰ।
ਹੋਰ ਮੈਂ ਨਹੀਂ ਜਾਣਾ ਜਾਣਾ ਦੁਬਾਰਾ ਫਿਰ।
ਗਰਮੀਆਂ 'ਚ ਨਾ ਪੰਗਾ ਰਹਿੰਦਾ, ਬੋਤਲ ਭਰ ਕੇ ਕੌਣ ਰੱਖੇਗਾ।
ਅੱਛਾ।
ਹੂੰ।
ਮੈਨੂੰ ਵੀ ਦੇ ਦਿਓ ਪਾਣੀ, ਸਾਰਾ ਮੁਕਾਤਾ। ਹਾਂ ਮੰਮਾ ਦੇ ਦਿਓ, ਮੰਮਾ ਮੈਂ ਅੰਦਰੋਂ।
ਪਾਪਾ ਲੈਣ ਗਏ ਨੇ ਹੁਣ। ਆ ਮੈਂ ਬੋਤਲ ਭਰ ਕੇ ਰੱਖਵਾਂ, ਤੁਸੀਂ ਤਿਆਰੀਆਂ ਕਰੋ ਉੱਪਰ ਜਾਣ ਨੂੰ। ਲਿਆਵਾਂ ਹੋਰ?
ਨਾ ਬਸ ਲੈ ਆਇਓ।
ਲਿਆਵਾਂ।